ਸਾਡਾ ਆਇਆ ਸੀ ਪਾਰਸਲ, ਪਰ ਉਹਨੇ ਗਲਤ ਜਗ੍ਹਾ ਤੇ ਡਿਲੀਵਰ ਕਰਤਾ। ਕਿੰਨੇ ਦਿਨ ਉਹ ਤੇਈ ਤਰੀਕ ਨੂੰ ਆਇਆ ਸੀ, ਤੇਈ ਤਰੀਕ ਨੂੰ ਆਇਆ ਸੀ ਤੇ ਅੱਜ ਲਾ ਲਓ ਤੁਸੀਂ ਹਿਸਾਬ ਕਿੰਨੇ ਤਰੀਕ ਹੈ, ਸਤਾਈ, ਅਠਾਈ, ਅਠਾਈ ਹੋ ਗਈ ਮੈਨੂੰ ਲੱਗਦਾ, ਨਹੀਂ ਸਤਾਈ ਹੈ ਭਾਈ। ਤੇ ਮੈਂ ਅੱਜ ਦੇਖਿਆ ਵੀ ਕਿਸੇ ਦੇ ਘਰੇ ਡਿਲੀਵਰ ਹੋਇਆ ਪਿਆ, ਤਾਂ ਹੁਣ ਅਸੀਂ ਕਿਸੇ ਦੇ ਘਰੇ ਚੱਲੇ ਆ ਲੱਭਣ। ਉਹ ਰੱਖਿਆ ਵੀ ਬਿੰਨਾਂ ਦੇ ਪਿੱਛੇ ਸੀ। ਹੁਣ ਇਹ ਨਹੀਂ ਪਤਾ ਬਿੰਨਾਂ ਪਿੱਛੇ ਕੋਈ ਚੱਕ ਕੇ ਲੈ ਗਿਆ ਜਾਂ ਬਿੰਨਾਂ ਵਾਲੇ ਲੈ ਗਏ ਜਾਂ ਅਗਲੇ ਨੇ ਆਪਣੇ ਘਰੇ ਰੱਖ ਲਿਆ, ਪਰ ਅਗਲਾ ਆਪਦੇ ਘਰੇ ਕਿਉਂ ਰੱਖੂਗਾ? ਸੋ ਹੁਣ ਜਾ ਰਹੇ ਹਾਂ ਅਸੀਂ, ਦੇਖੋ ਮਿਲਦੇ ਆ ਪਾਰਸਲ ਜਾਂ ਨਹੀਂ। ਕਿੰਨਾ ਨੰਬਰ ਆ ਗਿਆ? ਇੱਕ ਸੌ ਚੌਦਾਂ ਆ ਗਿਆ, ਇੱਕ ਸੌ ਦਸ ਆ ਗਿਆ। ਇੱਕ ਮਿੰਟ ਸਾਨੂੰ ਲੱਭ ਲੈਣ ਦਿਓ। ਅਸੀਂ ਜਾ ਆਏ ਉੱਥੇ ਗੋਰੇ ਦਾ ਘਰ ਸੀਗਾ ਜਿੱਥੇ ਅਸੀਂ ਪਾਰਸਲ ਲੱਭਣ ਗਏ ਸੀ ਇੱਕ ਸੌ ਬਾਰਾਂ ਦੇ ਵਿੱਚ। ਤੇ ਉਹ ਗੋਰਾ ਕਹਿੰਦਾ ਮੇਰੇ ਤਾਂ ਆਪ ਪਾਰਸਲ ਚੋਰੀ ਹੋ ਗਏ, ਮੈਨੂੰ ਤਾਂ ਆਪਣੇ ਪਾਰਸਲ ਨਹੀਂ ਲੱਭਦੇ, ਮੈਂ ਤੁਹਾਡੇ ਕਿੱਥੋਂ ਲੱਭਦਾ ਹਨਾ। ਤੇ ਪਰ ਵਿਚਾਰਾ ਨਾਈਸ ਸੀ, ਉਹਨੇ ਗੱਲਾਂ ਕੀਤੀਆਂ, ਕਹਿੰਦਾ ਤੁਸੀਂ ਕਲੇਮ ਕਰ ਦਿਓ। ਹੁਣ ਅਸੀਂ ਕਲੇਮ ਕਰਨਾ ਆ ਵੀ ਸਾਡੇ ਪਾਰਸਲ ਗਲਤ ਜਗ੍ਹਾ ਤੇ ਉਤਾਰ ਤੇ ਤੇ ਕੋਈ ਚੱਕ ਕੇ ਲੈ ਗਿਆ। ਇਹ ਵੀ ਹੋ ਜਾਂਦਾ ਯੂਕੇ 'ਚ, ਇੱਥੇ ਡੋਜੀ ਪੀਪਲ ਹੁੰਦੇ ਕਈ ਵਾਰ ਉਹ ਚੱਕ ਕੇ ਲੈ ਜਾਂਦੇ ਆ। ਪਰ ਕਈ ਵਾਰ ਜਦੋਂ ਬਿੰਨ ਚੱਕਣ ਆਉਂਦੇ ਆ, ਉਹਨਾਂ ਨੂੰ ਹੁੰਦਾ ਬਿੰਨ ਦਾ ਸਮਾਨ ਹੋਊਗਾ ਹਨਾ, ਬਿੰਨ ਦੇ ਪਿੱਛੇ ਜੇ ਪਾਰਸਲ ਪਏ ਹੋਣਗੇ ਤਾਂ ਉੱਦਾਂ ਹੀ ਚੱਕ ਕੇ ਲੈ ਜਾਂਦੇ ਆ। ਸੋ let's see, ਅਸੀਂ ਪਹੁੰਚ ਗਏ ਘਰੇ। ਤੂਫਾਨ, you ready for shopping? ਹਾਂ, ਪਹਿਲਾਂ ਕੱਪੜੇ ਨੂੰ ਦੇਖਣਾ।
ਆਪਾਂ ਆਏ ਅੱਜ ਟੈਸਕੋ ਤੇ ਟੈਸਕੋ ਦੇ ਵਿੱਚ ਗਰੋਸਰੀ ਲੈਣੀ ਸੀ। ਸਭ ਤੋਂ ਪਹਿਲਾਂ ਇੱਥੇ ਤੂਫਾਨ ਦੇ ਕ੍ਰਿਸਪ ਪਏ ਸੀਗੇ। ਅਸੀਂ ਸੋਚਿਆ ਕਿ ਪਹਿਲਾਂ ਇਹ ਲੈ ਲਈਏ, ਰੱਖ ਲਈਏ, ਕਿਉਂਕਿ ਕਦੇ ਕਦੇ ਦਿੱਤੇ ਜਾਂਦੇ ਆ। ਇਹ ਸਪੈਸ਼ਲ ਬੱਚਿਆਂ ਦੇ ਲਈ ਬਣੇ ਹੋਏ ਹੈਗੇ, ਜਿਹੜੇ ਛੋਟੇ ਬੱਚੇ ਆ ਉਹਨਾਂ ਦੇ ਲਈ। ਤੇ ਤੂਫਾਨ ਨੂੰ ਇੱਥੇ ਆਪਾਂ ਲੈ ਕੇ ਦਿੱਤੀਆਂ ਚੀਜ਼ੀਆਂ ਤੇ ਤੂਫਾਨ ਸਿੰਘ ਆਪਣਾ ਹੋਇਆ ਹੈਪੀ ਤੇ ਤੂਫਾਨ ਸਿੰਘ ਨੂੰ ਟਰਾਲੀ ਤੇ ਬਿਠਾ ਲਿਆ। ਤੂਫਾਨ ਸਿੰਘ ਦੇ ਚਾਹੀਦੀਆਂ ਸੀਗੀਆਂ ਮਿਲਕ ਵਾਲੀਆਂ ਬੋਤਲਾਂ ਤੇ ਉਹ ਵੀ ਸਾਨੂੰ ਇੱਥੇ ਹੀ ਮਿਲ ਗਈਆਂ ਸੀ। ਤੇ ਲਓ ਜੀ, ਤੂਫਾਨ ਸਿੰਘ ਨੇ ਫੜ ਲਈਆਂ, ਕਹਿੰਦਾ ਮੈਂ ਹੀ ਲੈ ਕੇ ਜਾਣੀਆਂ ਨੇ ਉੱਥੇ ਬਾਹਰ ਤੱਕ। ਤੇ ਆਹ ਦੇਖੋ ਕੱਪ ਮੈਨੂੰ ਬੜਾ ਪਿਆਰਾ ਲੱਗਾ, ਛੋਟਾ ਜਿਹਾ ਕੱਪ ਸੀ, ਆਹ ਵੀ ਸੋਹਣਾ ਸੀਗਾ। ਫਿਰ ਮੈਂ ਇਹਨਾਂ ਚੋਂ ਚੋਇਸ ਕੀਤੀ ਕਿ ਕਿਹੜਾ ਲਿਆ ਜਾਵੇ। ਤੇ ਉਸ ਤੋਂ ਬਾਅਦ ਅਸੀਂ ਆ ਗਏ ਨੈਪੀਆਂ ਕੋਲ ਤੇ ਆਹ ਵੀ ਟੋਇਜ਼ ਬਹੁਤ ਸੋਹਣੇ ਸੀ, ਪਰ ਇਹਨਾਂ 'ਚੋਂ ਅਸੀਂ ਕੋਈ ਲਿਆ ਨਹੀਂ। ਅਸੀਂ ਸੋਚਿਆ ਕਿ ਹੋਰ ਕੋਈ ਲੈ ਕੇ ਦੇਵਾਂਗੇ, ਇਹ ਨਹੀਂ ਲੈ ਕੇ ਦੇਣੇ। ਤੇ ਨਿਸ਼ਾਨ ਸਿੰਘ ਨੇ ਕਿਹਾ ਇਹ ਲੈ ਲੈਂਦੇ ਹਾਂ ਕਿ ਇਹਦੇ ਨਾਲ ਖੇਡਦਾ ਰਿਹਾ ਕਰੂ। ਆਹ ਦੇਖੋ ਜੀ, ਦੋਨੇ ਪਿਓ ਪੁੱਤ ਲੱਗ ਗਏ ਤੇ ਨਾਲ ਵੀਰਾ ਰਲ ਗਿਆ ਇਹਨਾਂ ਦੇ। ਇਹ ਕਹਿੰਦੇ ਅਸੀਂ ਲੈਣੀ ਲੈਣਾ, ਜਿੱਦ ਕਰਨ ਲੱਗ ਗਏ। ਹੁਣ ਦੇਖੋ ਕੀ ਸਲਾਹ ਬਣਦੀ ਆ। ਤੇ ਮੈਂ ਲੈਣੀ ਸੀਗੀ ਇੱਧਰ ਟਮਾਟਰ, ਸਬਜ਼ੀਆਂ, ਤੇ ਮੈਂ ਇੱਧਰ ਆ ਗਈ ਤੇ ਆਹ ਦੇਖੋ ਕਿੰਨੀਆਂ ਸਾਰੀਆਂ ਸਬਜ਼ੀਆਂ, ਸਾਰੀਆਂ ਮੋਸਟਲੀ ਫਰੈਸ਼ ਹੁੰਦੀਆਂ ਨੇ ਟੈਸਕੋ ਦੇ ਵਿੱਚ। ਤੇ ਲੱਗੀਆਂ ਸੀ ਸਾਰੀਆਂ, ਥੋੜ੍ਹੀਆਂ ਥੋੜ੍ਹੀਆਂ ਜਿਹੜੀਆਂ ਲੈਣੀਆਂ ਸੀ ਲੈ ਲਈਆਂ ਤੇ ਨਾਲ ਬਨਾਨਾਸ ਵੀ ਚਾਹੀਦੇ ਸੀ, ਇਹ ਵੀ ਚੱਕ ਲਏ ਆਪਾਂ। ਤੇ ਇੱਕ ਛੱਲੀਆਂ ਮੈਂ ਪੰਜਾਬ ਬਹੁਤ ਖਾਂਦੀ ਹੁੰਦੀ ਸੀ। ਤੇ ਲਓ ਜੀ, ਬਿਠਾ ਲਿਆ ਤੂਫਾਨ ਸਿੰਘ ਨੂੰ ਤੇ ਆਪਾਂ ਚੱਲੇ ਗਰੋਸਰੀ ਲੈ ਕੇ ਉੱਧਰ ਟਿੱਲ ਵੱਲ ਨੂੰ। ਫਿਰ ਉੱਥੇ ਜਾ ਕੇ ਆਪਾਂ ਕਰਾਉਣਾ ਬਿੱਲ।
ਇੱਥੇ ਫੇਰ ਰੁਕ ਗਏ, ਕਹਿੰਦੇ ਰੁਕੋ, ਅਸੀਂ ਹਜੇ ਹੋਰ ਸਮਾਨ ਲੈਣਾ ਆ। ਸੋਚ ਕੇ ਆਈਂਦਾ ਕਿ ਦਸ ਪੰਦਰਾਂ ਮਿੰਟ 'ਚ ਆਪਾਂ ਟੈਸਕੋ ਜਾ ਕੇ ਮੁੜ ਆਵਾਂਗੇ, ਪਰ ਉੱਥੇ ਜਾ ਕੇ ਨਹੀਂ ਮੁੜਿਆ ਜਾਂਦਾ, ਫਿਰ ਵੀ ਲੱਗੀ ਜਾਂਦਾ ਘੰਟਾ ਡੇਢ ਘੰਟਾ। ਭੀੜ ਬਹੁਤ ਸੀਗੀ ਅੱਜ ਟੈਸਕੋ ਦੇ ਵਿੱਚ। ਸੋਚਿਆ ਚਲੋ ਆਪਾਂ ਆਪ ਹੀ ਸਕੈਨ ਕਰ ਲੈਂਦੇ ਹਾਂ ਸਾਰੀਆਂ ਚੀਜ਼ਾਂ। ਅਤੇ ਨਿਸ਼ਾਨ ਸਿੰਘ ਜੀ ਇੱਧਰ ਆਪਣਾ ਸਮਾਨ ਹੈ ਜਿਹੜਾ ਉਹ ਟਿਲ 'ਤੇ ਸਕੈਨ ਕਰਨ ਲੱਗ ਗਏ ਅਤੇ ਇੱਧਰ ਟਰੋਲੀ ਖੜ੍ਹੀ ਸੀਗੀ ਇੱਕ ਸਾਈਡ 'ਤੇ, ਇੱਧਰ ਰੱਖੀ ਜਾਂਦੇ ਹੁੰਦੇ ਆਪਾਂ ਸਕੈਨ ਕਰ ਕਰਕੇ।
ਤੂਫਾਨ, ਤੂਫਾਨ ਘਰੇ ਚੱਲਾ। ਹਾਂਜੀ,
ਬਹੁਤ ਗੁੱਸਾ ਕਰਦਾ ਮੇਰਾ।
ਰਾਤ ਬਹੁਤ ਹੋ ਗਈ।
ਕੀ ਆ? ਤੂੰ ਬ੍ਰਿਜ ਹੀ ਬਣ ਜਾਂਦਾ।
ਤੂਫਾਨ ਨੂੰ ਬਿਠਾਓ ਪਹਿਲਾਂ। ਆ ਦੇਖੋ, ਮੈਂ ਤੇ ਤੂਫਾਨ ਗੱਡੀ 'ਚ ਬਹਿ ਗਏ। ਠੰਡ ਬਹੁਤ ਆ ਨਾ ਬਾਹਰ ਤੂਫਾਨ, ਠੰਡ ਬਹੁਤ ਆ। ਓ ਚੱਕੋ ਆਪਣਾ ਸਮਾਨ ਜ਼ਰੂਰੀ ਦਾ, ਚੱਕੋ। ਆ ਚੱਕੋ ਆਪਣੀਆਂ ਨੈਪੀਆਂ, ਚੱਕੋ ਆਪਣੀਆਂ ਨੈਪੀਆਂ, ਚੱਕੋ ਨੈਪੀਆਂ, ਚੱਕੋ ਚੱਕੋ। ਤੂਫਾਨ ਸਿੰਘ ਆਪਣਾ ਤੁਰਨ ਲੱਗ ਗਿਆ। ਪਹਿਲੀ ਵਾਰ ਪਹਿਲੀ ਵਾਰ ਅਸੀਂ ਬੂਟ ਪਾਏ ਅੱਜ ਤੂਫਾਨ ਸਿੰਘ ਦੇ।
ਹਾਂ, ਹੁਣ ਮੈਨੂੰ ਪਤਾ ਲੱਗਿਆ।
ਆ ਜਾਓ, ਆ ਜਾਓ, ਤੁਰ ਕੇ ਆ ਬੂਟਾਂ ਨਾਲ। ਇੱਥੇ ਆਓ ਤੁਰ ਕੇ। ਤੂਫਾਨ ਆ, ਉਹਨੂੰ ਓਪਰਾ ਓਪਰਾ ਲੱਗਦਾ। ਕੀ ਕਰੀ ਜਾਂਦਾ ਤੂਫਾਨ? ਬੂਟ ਪਾਏ ਆ ਨਵੇਂ। ਆ ਕੀ ਕਰੀ ਜਾਂਦਾ? ਖੜੇ ਹੋਵੋ ਬੂਟ ਪਾ ਕੇ, ਖੜੇ ਖੜੇ ਹੋਵੋ। ਲੈ
ਮੈਂ ਚੁੱਕਾ ਇੱਕ ਮਿੰਟ।
ਖੜੇ ਹੋਵੋ, ਖੜੇ ਹੋ ਕੇ ਦਿਖਾਓ।
ਦੇਖ ਕਿੱਡੇ ਸੋਹਣੇ।
ਇੱਥੇ ਆਓ ਤੁਰ ਕੇ। ਲੈ ਆ ਜਾ, ਮੰਮਾ ਕੋ ਆ ਜਾ।
ਆਓ ਉਧਰ ਉਧਰ ਜਾਓ।
ਲੈ ਪਲਾਸ ਕਿਉਂ ਚੱਕਿਆ?
ਉਂਗਲ ਨਾ ਦੇਣੀ।
ਤੂਫਾਨ ਖੜਾ ਹੋ ਜਾ। ਤੂਫਾਨ ਜੀ, ਤੂਫਾਨ ਜੀ,
ਲੈ।
ਲਾ ਦੇ।
ਨਹੀਂ ਜੀ।
ਆ ਜਾ, ਪੈਰ ਲਾ ਪੈਰ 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 ਹੀ ਨੀ ਧਰਦਾ ਅੱਗੇ।
ਮੇਰੀ ਫਰੈਂਡ ਦੀ ਕਾਲ ਆਈ ਸੀ ਅਤੇ ਉਹ ਕਹਿੰਦੀ ਆਪਾਂ ਬੱਚਿਆਂ ਨੂੰ ਪਲੇ ਕਰਨ ਦੇ ਲਈ ਲੈ ਕੇ ਚੱਲੀਏ, ਅਤੇ ਅਸੀਂ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆ ਗਏ ਸੀ।
ਏ ਆ ਏ ਆ ਏ ਆ, ਖਾਓ।
ਪਲੇ ਕਰਨ ਤੋਂ ਬਾਅਦ ਅਸੀਂ ਖਾਣ ਲਈ ਕੁਛ ਔਡਰ ਕੀਤਾ ਸੀ, ਤਾਂ ਦੇਖਿਆ ਤੂਫਾਨ ਉੱਧਰ ਦੂਜੀ ਸਾਈਡ 'ਤੇ ਭੱਜਿਆ ਜਾਂਦਾ ਅਤੇ ਨਾਲ ਉਹ ਡਰਿੰਕ ਫੜੀ ਆ।
ਤੂਫਾਨ। Simran, are you ready for go? ਆ ਦੇਖੋ ਜੀ, ਤੂਫਾਨ ਦੀ ਭੂਆ ਹੋ ਗਈ ਰੈਡੀ ਟੂ ਗੋ ਲੰਡਨ। ਤੂਫਾਨ, ਤੁਸੀਂ ਰੋਟੀ ਖਾਂਦੇ ਰਹਿ ਗਏ ਤੇ ਭੂਆ ਲੰਡਨ ਚੱਲੀ। ਹਾਂ,
ਭੂਆ, ਭੂਆ।
ਇਹਦਾ ਇਹਦਾ ਕਹੋ, ਭੂਆ ਜੀ ਇੱਕ ਦਿਨ ਹੋਰ ਰਹਿ ਜੋ। ਹਾਂ, ਇੱਕ ਦਿਨ ਹੋਰ ਰਹੋ ਜੋ। ਆ ਦੇਖੋ, ਮੈਂ ਭੂਆ ਜੀ ਲਈ, ਤੂਫਾਨ ਦੀ ਭੂਆ ਜੀ ਲਈ ਬਣਾਉਣ ਲੱਗੀ ਰੋਲ ਤੇ ਉਹ ਚੱਲੀ ਆ।
ਮੈਨੂੰ ਟੀਵੀ ਦਾ ਰਿਮੋਟ ਨਹੀਂ ਲੱਭਣ ਦਿਆ ਕਿੱਥੇ।
ਆ ਦੇਖੋ, ਕਦੋਂ ਆਣਾ ਵਾਪਸ?
ਮੈਂ ਵੇਖੋ, ਚੱਲ ਅਗਲੇ ਮਹੀਨੇ।
ਅਗਲੇ ਮਹੀਨੇ ਆ ਜਾਏਂਗੀ ਪੱਕਾ?
ਫਿਰ ਮੈਂ ਪਰਮਾਨੈਂਟ ਆਉਂਗੀ ਅਗਲੇ ਮਹੀਨੇ।
ਪਰਮਾਨੈਂਟ ਆਊਗੀ, ਠੀਕ ਹੈ। ਚਲੋ ਜੀ, Bye bye
Bye bye. ਠੀਕ ਹੈ, bye.
Bye.